ਸਾਡੇ ਅੱਜ 8ਵੇਂ ਦਿਨ ਦੇ ਵਿਖਿਆਨ ਦਾ ਸਰਲੇਖ ਹੈ ਕਸ਼ਮੀਰੀ ਪੰਡਤਾਂ ਦਾ ਅਨੰਤਪੁਰ ਆਮਾਨ ਬਾਹੇ ਜਨਾ ਦੀ ਫਕੜੀ ਸਿਰ ਦੀ ਜੈ ਬਾਹੇ ਨਾ ਛੋੜੀਏ ਕਸ਼ਮੀਰ ਦੀਆਂ ਸੋਹਣੀਆਂ ਵਾਦੀਆਂ ਵਿੱਚ ਜਿੱਥੇ ਚਸ਼ਮੇ ਰੂਹਾਨੀ ਕੋਮ ਜਾਂਦੇ ਸਨ ਉੱਥੇ ਹੀ ਡਰਦੇ ਕਾਲੇ ਬੱਦਲ ਵੀ ਛਾ ਗਏ ਸਾਲ ਸੀ 1669 ਈਸਵੀ ਬਾਦਸ਼ਾਹ ਔਰੰਗਜ਼ੇਬ ਨੇ ਕਈ ਗਰੀਬ ਪੁਰਬੇ ਹਿੰਦੀ ਲੋਕ ਜਬਰੀ ਮੁਸਲਮਾਨ ਬਣਾ ਲਈ ਸਨ ਪਰ ਬਾਦਸ਼ਾਹ ਸੰਤੋਸ਼ ਨਹੀਂ ਸੀ ਉਸਨੇ ਫੈਸਲਾ ਕਰ ਲਿਆ ਜੇ ਪੰਡਤ ਮੁਸਲਮਾਨ ਨੂੰ ਜਾਣ ਤਾਂ ਸਾਰੇ ਹਿੰਦੂਆਂ ਦਾ ਧਰਮ ਬਦਲਣ ਵਿੱਚ ਦੇਰ ਨਹੀਂ ਲੱਗੇਗੀ ਕਸ਼ਮੀਰ ਦੇ ਸੁਪੇਦਾਰ ਗਵਰਨਰ ਇਫਤਿਹਾਰ ਖਾਨ ਨੂੰ ਹੁਕਮ ਕੀਤਾ ਕਿ ਜੀਨੇ ਵੀ ਹੋਵੇ ਸਭ ਤੋਂ ਪਹਿਲਾਂ ਕਸ਼ਮੀਰੀ ਪੰਡਤਾਂ ਨੂੰ ਮੁਸਲਮਾਨ ਬਣੋ ਕਿਉਂ ਜੋ ਕਸ਼ਮੀਰੀ ਪੰਡਤ ਹੀ ਸਰਵ ਉੱਚ ਕੋਟੀ ਦੇ Hindu ਮੰਨੇ ਜਾਂਦੇ ਸਨ ਬਸ ਫੇਰ ਕੀ ਸੀ ਸੋਹਣੀਆਂ ਵਾਦੀਆਂ ਵਿੱਚ ਉਹਨਾਂ ਨੂੰ ਬਹਿਣ ਲੱਗਾ ਕਈ Hindu ਡਰ ਕੇ ਧਰਮ ਬਦਲਣ ਲੱਗੇ ਪਰ ਹਾਲੇ ਵੀ ਕਸ਼ਮੀਰੀ ਪੰਡਤ ਆਪਣੇ ਧਰਮ ਛੱਡਣ ਨੂੰ ਤਿਆਰ ਨਹੀਂ ਸਨ ਸੂਬੇਦਾਰ ਗਵਰਨਰ ਨੇ ਉਹਨਾਂ ਨੂੰ ਇਕੱਠਾ ਕਰਕੇ ਕਿਹਾ ਬਾਦਸ਼ਾਹ ਦਾ ਹੁਕਮ ਹੈ ਮੁਸਲਮਾਨ ਬਣੋ ਨਹੀ ਤਾਂ ਮਰਨ ਲਈ ਪਿਆਰ ਰੋ ਕੀ ਫੈਸਲਾ ਹੈ ਤੁਹਾਡਾ ਪੰਡਤਾਂ ਨੇ ਉਮਰਤਾ ਨਾਲ ਬੇਨਤੀ ਕੀਤੀ ਸਾਨੂੰ 6 ਮਹੀਨੇ ਦਾ ਸਮਾਂ ਦਿਓ ਅਸੀਂ ਸੋਚ ਕੇ ਜੋ ਆਪ ਦੇਵਾਂਗੇ ਇਹ 6 ਮਹੀਨੇ ਕਸ਼ਮੀਰੀ ਪੰਡਤਾਂ ਲਈ